ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਬਾਬਾ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਾਰੇ ਵਧੀਆ ਰਹਿਣ, ਮੈਂ ਤੇ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ। ਤੇ ਅੱਜ ਆਪਾਂ ਆਏ ਹਾਂ ਸੂਟ ਵੇਖਣ, ਬਾਜ਼ਾਰ ਹੈਗਾ ਅੱਡਾ ਜੈਮਲ ਸਿੰਘ। ਤੁਸੀਂ ਸਾਰੇ ਮੈਨੂੰ ਬਹੁਤ ਜ਼ਿਆਦਾ ਪੁੱਛਦੇ ਹੋ ਕਿ Shammi ਦੀਦੀ, ਤੁਸੀਂ ਸੂਟ ਕਿੱਥੋਂ ਖਰੀਦਦੇ ਹੋ ਤੇ ਤੁਹਾਡੇ ਸੂਟ ਜਿਹੜੇ ਬਹੁਤ ਵਧੀਆ ਹੁੰਦੇ ਆ। ਤੇ ਅੱਜ ਮੈਂ ਲੈਣਾ ਸੀ kiran ਵਾਸਤੇ ਗਿਫਟ, ਕਿਉਂਕਿ ਉਹਦਾ ਬਰਥਡੇ ਸੀ, ਤੇ ਮੈਂ ਕਿਹਾ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਸ਼ੋਪ ਜਿੱਥੋਂ ਮੈਂ ਸੂਟ ਖਰੀਦਦੀ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਵਧੀਆ ਸੂਟ ਉਹ ਸਾਨੂੰ ਦਿਖਾ ਰਹੇ ਨੇ। ਤੇ ਦੇਖੋ ਆਪਾਂ ਕਿਹੜਾ ਸੂਟ ਲੈਂਦੇ ਹਾਂ, ਕਿਹੜਾ ਸਾਨੂੰ ਪਸੰਦ ਆਉਂਦਾ ਵਾ। ਕੁਝ ਤੁਹਾਨੂੰ ਪਤਾ ਆਪਣੀ ਪਸੰਦ ਦੀ ਵੀ ਗੱਲ ਹੁੰਦੀ ਆ, ਹਨਾ। ਤੇ ਵੈਸੇ ਹੋਰ ਵੀ ਦੁਕਾਨਾਂ ਤੋਂ ਮੈਂ ਲੈਂਦੀ ਹਾਂ, ਇਹਨਾਂ ਕੋਲ ਵੀ ਲੈਂਦੀ ਹਾਂ, ਵੈਸੇ ਹੋਰ ਵੀ ਦੁਕਾਨਾਂ ਤੋਂ ਖਰੀਦਦੀ ਹਾਂ। ਤੇ ਉੱਥੇ ਵੀ ਮੈਂ ਕਿਸੇ ਦਿਨ ਵਲੋਗ ਬਣਾ ਦਾਂਗੀ ਤੇ ਤੁਹਾਨੂੰ ਦਿਖਾ ਦਾਂਗੇ। ਫਿਰ ਤੁਸੀਂ ਵੀ ਉੱਥੇ ਜਾ ਕੇ ਤੇ ਵਧੀਆ ਵਧੀਆ ਸੂਟ ਖਰੀਦ ਸਕਦੇ ਹੋ ਆਪਣੀ ਮਨਪਸੰਦ ਦੇ। ਤੇ ਹਰ ਰੇਟ ਦੇ ਹੁੰਦੇ ਆ ਉੱਥੇ ਵੀ, ਇੱਥੇ ਥੋੜ੍ਹੇ ਕੋਸਟਲੀ ਹੁੰਦੇ ਆ। ਤੇ ਮੈਂ ਦੇਣਾ ਸੀ kiran ਜੀ ਨੂੰ ਵਧੀਆ ਸੂਟ birthday gift. ਤੇ ਸੂਟ ਮੈਂ ਚਾਹੁੰਦੀ ਸੀ ਕਿ ਵਧੀਆ ਹੋਵੇ, ਜਿਹੜਾ ਰਲੇ ਨਾ ਕਿਸੇ ਨਾਲ, ਥੋੜ੍ਹੀ ਡਿਫਰੈਂਟ ਚੀਜ਼ ਹੋਵੇ। ਦੁਕਾਨਦਾਰਾਂ ਨੂੰ ਵੀ ਕਮਲੇ ਕਰਤਾ। ਦੇਖੋ ਵਿਖਾਈ ਜਾਣ ਡਏ ਸੂਟ ਹੈ ਨਾ ਅਲੱਗ-ਅਲੱਗ, ਤੇ ਵੇਖੋ ਕਿਹੜਾ ਪਸੰਦ ਆਉਂਦਾ ਮੈਨੂੰ। ਤੇ ਬਾਕੀ ਤੁਸੀਂ ਸਾਰਿਆਂ ਨੇ ਬਹੁਤ ਵਾਰ ਇਹ ਰਿਕੁਐਸਟ ਕੀਤੀ ਸੀ ਵੀ ਸ਼ੇਅਰ ਕਰਿਆ ਕਰੋ, ਜਿੱਥੇ ਜਿਹੜੀ ਵੀ ਚੀਜ਼ ਤੁਸੀਂ ਖਰੀਦਦੇ ਹੋ ਤੇ ਸਾਡੇ ਨਾਲ ਸ਼ੇਅਰ ਕਰਿਆ ਕਰੋ, ਆਪਾਂ ਵੀ ਉਹ ਸ਼ੋਪ ਵੇਖੀਏ ਤੇ ਆਪਾਂ ਵੀ ਉੱਥੋਂ ਚੀਜ਼ ਖਰੀਦੀਏ। ਤੇ ਗੱਲ ਇੱਦਾਂ ਆ ਕਿ ਟਾਈਮ ਬਹੁਤ ਘੱਟ ਹੁੰਦਾ ਵਾ, ਹੈ ਨਾ। ਆਹ ਦੇਖੋ, ਤਾਂ ਕਰਕੇ ਕਿਸੇ ਵੇਲੇ ਮੇਰੇ ਕੋਲ ਨਹੀਂ ਕਮੈਂਟਾਂ ਦੇ ਜਵਾਬ ਦਿੱਤੇ ਜਾਂਦੇ, ਨਹੀਂ ਦੱਸਿਆ ਜਾਂਦਾ। ਤੇ ਆਹ ਸੂਟ ਆਇਆ ਗ੍ਰੀਨ ਪਸੰਦ ਮੈਨੂੰ, ਦੇਖੋ ਕਿੰਨੀ ਵਧੀਆ ਲੁੱਕ ਆ ਇਹਦੀ। ਤੇ ਦੁਪੱਟਾ ਵੀ ਬਿਲਕੁਲ ਡਿਫਰੈਂਟ ਹੈਗਾ ਇਹਦਾ, ਗ੍ਰੀਨ ਕਲਰ ਤੇ ਯੈਲੋ ਕਲਰ। ਤੇ ਦੋਨੇ ਸੂਟ ਮੈਨੂੰ ਆਹ ਬਹੁਤ ਹੀ ਜ਼ਿਆਦਾ ਪਸੰਦ ਆਏ। ਇੱਕ ਮੈਂ ਲਿਆ ਸੀ ਆਪਣੇ ਵਾਸਤੇ ਤੇ ਇੱਕ ਨਾਲ ਦਾ ਹੀ kiran ਵਾਸਤੇ ਖਰੀਦਿਆ ਸੀ। ਦੋਨੇ ਸੂਟ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੈਕ ਕਰ ਦਿਓ। ਤੇ ਭਾਜੀ ਹੁਣੀ, ਉਹਨਾਂ ਨੂੰ ਮੈਂ ਆਪਣਾ ਚੈਨਲ ਵੀ ਦੱਸਿਆ, ਬੜੇ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਉਹਨਾਂ ਨੇ ਮਤਲਬ ਵੀਡੀਓ ਮੇਰੀਆਂ ਦੇਖੀਆਂ ਤੇ ਕਹਿੰਦੇ ਕਿ ਬਹੁਤ ਵਧੀਆ ਵਾ ਦੀਦੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਤੁਹਾਡਾ ਨਾਂ ਲੈ ਕੇ ਸਾਨੂੰ ਕਹੇਗਾ ਨਾ ਕਿ ਸਾਨੂੰ ਉਹਨਾਂ ਨੇ ਭੇਜਿਆ ਵਾ, ਉਹਨਾਂ ਨੂੰ ਆਪਾਂ ਡਿਸਕਾਊਂਟ ਵੀ ਦੇਵਾਂਗੇ। ਤੇ ਤੁਸੀਂ ਜਾ ਕੇ ਜਿਹੜੇ ਜਿਹੜੇ ਉੱਥੇ ਜਾਣਗੇ ਕਸਟਮਰ ਬਣ ਕੇ, ਉਹ ਮੇਰਾ ਨਾਮ ਵੀ ਲੈ ਸਕਦੇ ਆ ਕਿ Shammi Dhillon ਜੀ ਕਰਕੇ ਆਪਾਂ ਆਏ ਹਾਂ, ਉਹਨਾਂ ਨੇ ਇੱਥੋਂ ਸੂਟ ਬਾਏ ਕੀਤੇ ਸੀ। ਤੇ ਤੁਸੀਂ ਮੇਰਾ ਨਾਂ ਲਓਗੇ ਤੇ ਤੁਹਾਨੂੰ ਡਿਸਕਾਊਂਟ ਵੀ ਭਾਜੀ ਹੁਣੀ ਜ਼ਰੂਰ ਦੇਣਗੇ। ਤੇ ਅਸੀਂ ਬਾਹਰ ਸ਼ੋਪ ਦਾ ਨਾਂ ਸਾਰਾ ਮੈਂਸ਼ਨ ਕਰ ਦਿੱਤਾ ਹੈ।
ਤੇ ਉਹ ਤੁਸੀਂ ਦੇਖ ਸਕਦੇ ਹੋ ਐਡਰੈਸ ਵੀ, ਅੱਡਾ ਜੈਮਲ ਸਿੰਘ ਦਾ ਵੀ ਸਾਰਾ ਆਪਾਂ ਤੁਹਾਨੂੰ ਦੱਸਤਾ ਹੈ। ਤੇ ਇਹ ਸੂਟ ਦੇਖੋ, ਲੁੱਕ ਕਿੰਨੀ ਸੋਹਣੀ ਇਹਦੀ, ਵਾਓ, ਮੈਨੂੰ ਤੇ ਬਹੁਤ ਹੀ ਪਸੰਦ ਆਇਆ। ਬਾਕੀ ਤੁਸੀਂ ਮੈਨੂੰ ਕਮੈਂਟਾਂ 'ਚ ਸਾਰੇ ਜਾਣੇ ਦੱਸਿਓ ਕਿ ਸੂਟ ਕਿੱਦਾਂ ਲੱਗੇ। ਯੈਲੋ ਵਾਲਾ ਮੈਂ ਆਪ ਰੱਖਿਆ ਤੇ ਗ੍ਰੀਨ ਵਾਲਾ ਮੈਂ kiran ਨੂੰ ਗਿਫਟ ਕੀਤਾ ਆ। ਇਹ kiran ਨੂੰ ਦੇਣ ਜਾਵਾਂਗੀ, ਉਹ ਵੀ ਤੁਹਾਨੂੰ ਦਿਖਾਵਾਂਗੀ ਸਾਰਾ। ਬਹੁਤ ਸਾਰੇ ਗਿਫਟ kiran ਨੂੰ ਮਿਲੇ ਤੇ ਬੜੀ ਖੁਸ਼ ਹੋਈ। ਆਂਟੀ ਜੀ ਉਹਨਾਂ ਨੇ ਵੀ, ਸਭ ਨੇ, ਫੈਮਿਲੀ ਨੇ ਵੀ ਦਿੱਤੇ ਤੇ ਮੈਂ ਵੀ ਦਿੱਤਾ। ਮੈਂ ਕਿਹਾ ਚਲੋ ਆਪਾਂ ਵੀ ਦੇ ਕੇ ਆਉਂਦੇ ਹਾਂ। ਇਹ ਦੇਖੋ, ਦੋਵੇਂ ਸੂਟ ਉਹਨਾਂ ਨੇ ਪੈਕ ਕਰਤੇ। ਤੇ ਤੁਸੀਂ ਸਾਰਿਆਂ ਨੇ ਦੱਸਣਾ ਹੈ ਕਿ ਮੇਰੀ ਚੋਇਸ ਤੁਹਾਨੂੰ ਕਿੱਦਾਂ ਦੀ ਲੱਗੀ। ਵੈਸੇ ਮੈਂ ਇਹ ਫੀਲ ਕੀਤਾ ਹੈ ਕਿ ਮੈਂ ਚਾਰ ਸੌ ਦਾ, ਤਿੰਨ ਸੌ ਦਾ ਵੀ ਸੂਟ ਪਾ ਲਾਂ ਤੇ ਤੁਸੀਂ ਸਾਰੇ ਜਣੇ ਬੜਾ ਸਲਾਉਂਦੇ ਹੋ ਉਸ ਸੂਟ ਨੂੰ, ਤੇ ਇਹ ਤੇ ਫੇਰ ਥੋੜ੍ਹੇ ਕੋਸਟਲੀ ਹੈਗੇ ਆ ਤੇ ਮੈਨੂੰ ਬੜੇ ਪਸੰਦ ਆਏ। ਤੇ ਤੁਸੀਂ ਵੀ ਮੈਨੂੰ ਦੱਸਣਾ ਵੀ ਤੁਹਾਨੂੰ ਕਿੱਦਾਂ ਦੇ ਲੱਗੇ। ਖਰੀਦ ਕੇ ਤੇ ਫੇਰ ਆਪਾਂ ਚਲੇ ਗਏ kiran ਉਹਨਾਂ ਦੇ ਕੋਲ ਉਹਨਾਂ ਨੂੰ ਗਿਫਟ ਦੇਣ, ਤੇ kiran ਨੂੰ ਮਿਲੇ ਤੇ ਆਂਟੀ ਜੀ ਉਹਨਾਂ ਨੂੰ ਮਿਲੇ ਆਪਾਂ। ਹੁਣ ਇਹਨਾਂ ਨੂੰ ਆਪਾਂ ਸੂਟ ਖੋਲ੍ਹ ਕੇ ਦਿਖਾਵਾਂਗੇ ਤੇ ਨਾਲੇ ਪੁੱਛਾਂਗੇ ਉਹਨਾਂ ਨੂੰ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਗਿਫਟ, ਭਾਈ ਖੋਲ੍ਹ ਕੇ ਵੇਖੋ। ਤੇ ਤੁਸੀਂ ਵੀ ਸਾਰੇ ਦੇਖ ਸਕਦੇ ਹੋ ਨਾ। ਤੇ ਇਸ ਤਰ੍ਹਾਂ ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਹੋ, ਬੜਾ ਮਾਣ ਜਿਹਾ ਮਹਿਸੂਸ ਹੁੰਦਾ ਵਾ। ਕੱਪੜੇ ਤੇ ਪਹਿਲੇ ਵੀ ਪਾਈਦੇ ਸੀ, ਹੁਣ ਵੀ ਪਾਈਦੇ ਆ, ਪਰ ਜਦੋਂ ਕੋਈ ਜ਼ਿਆਦਾ ਹੀ ਸਿਫਤ ਕਰਦਾ, ਜ਼ਿਆਦਾ ਸਲਾਹੁੰਦਾ ਵਾ ਨਾ, ਫਿਰ ਮਾਣ ਜਿਹਾ ਮਹਿਸੂਸ ਹੁੰਦਾ ਕਿ ਨਹੀਂ, ਸਾਡੀ ਚੋਇਸ ਵਧੀਆ ਵਾ ਨਾ, ਸਾਰਿਆਂ ਨੂੰ ਵਧੀਆ ਲੱਗਦੀ ਆ। ਤੇ ਇਸ ਕਰਕੇ ਬਹੁਤ ਬਹੁਤ ਸਾਰਿਆਂ ਦਾ thank you so ਮੱਚ ਕਿ ਇੰਨਾ ਪਿਆਰ ਦਿੰਦੇ ਹੋ। ਤੇ ਕੋਸ਼ਿਸ਼ ਕਰਿਆ ਕਰਾਂਗੇ ਕਿ ਜੋ ਵੀ ਚੀਜ਼ ਖਰੀਦੀਏ ਉਹਦਾ ਵਲੋਗ ਬਣਾਇਆ ਜਾਵੇ ਤੇ ਸ਼ੋਪ ਦਾ ਨਾਮ ਵੀ ਮੈਂਸ਼ਨ ਕੀਤਾ ਜਾਵੇ, ਤਾਂ ਕਿ ਤੁਸੀਂ ਵੀ ਉੱਥੇ ਜਾ ਕੇ ਤੇ ਉਹ ਚੀਜ਼ ਖਰੀਦ ਸਕੋ। ਤੇ ਇਹ kiran ਨੂੰ ਦਿਖਾਤਾ ਸੂਟ। ਦੁਪੱਟਾ ਦੇਖੋ ਇਹਦਾ ਡਬਲ ਸ਼ੇਡ ਬਣਿਆ ਹੈ, ਕਿੰਨਾ ਪਿਆਰਾ, ਬਹੁਤ ਹੀ ਸੋਹਣਾ ਲੱਗਾ ਮੈਨੂੰ। ਤੇ ਫੰਕਸ਼ਨ ਵੇਅਰ ਹੈਗਾ, ਫੰਕਸ਼ਨ ਤੇ ਵੀ ਆਪਾਂ ਪਾ ਸਕਦੇ ਹਾਂ ਤੇ ਵੈਸੇ ਵੀ ਆਪਾਂ ਯੂਜ਼ ਕਰ ਸਕਦੇ ਹਾਂ ਸੂਟ ਨੂੰ। ਅੱਗੇ ਮੌਸਮ 'ਚ ਹੁਣ ਪੈਣ ਵਾਲਾ ਵਾ ਤੇ ਮੈਨੂੰ ਬਹੁਤ ਪਸੰਦ ਆਇਆ। ਬਾਕੀ ਹੁਣ ਤੁਸੀਂ ਵੀ ਸਾਰੇ ਮੈਨੂੰ ਵੇਖ ਕੇ ਦੱਸਿਓ ਵੀ ਤੁਹਾਨੂੰ ਇਹ ਸੂਟ ਦੋਵੇਂ ਕਿੱਦਾਂ ਦੇ ਲੱਗੇ। ਜਦੋਂ ਮੈਂ ਸਟਿਚ ਕਰਾਵਾਂਗੀ ਤੇ ਫਿਰ ਮੈਂ ਵੀ ਤੁਹਾਨੂੰ ਪਾ ਕੇ ਆਪਣੀ ਲੁੱਕ ਦਿਖਾਵਾਂਗੀ ਤੇ ਫਿਰ ਤੁਸੀਂ ਮੈਨੂੰ ਸਾਰੇ ਦੱਸਿਓ ਵੀ ਕਿਵੇਂ ਦਾ ਲੱਗਾ, ਠੀਕ ਆ। ਤੇ kiran ਨੂੰ ਵੀ ਕਵਾਂਗੇ ਕਿ kiran ਤੂੰ ਵੀ ਪਾ ਕੇ ਤੇ ਦਿਖਾਵੀਂ। kiran ਮੈਨੂੰ ਹਾਸੇ ਨਾਲ ਕਹਿੰਦੀ, ਦੀਦੀ ਤੁਸੀਂ ਵੀ ਸਵਾਇਓ, ਮੈਂ ਵੀ ਸਵਾਉਂਗੀ ਤੇ ਫਿਰ ਫੋਟੋ ਖਿੱਚਾਂਗੇ ਦੋਵੇਂ ਜਣੇ ਇੱਕ। ਮੈਂ ਕਿਹਾ ਕੋਈ ਗੱਲ ਨਹੀਂ, ਵਲੋਗ ਬਣਾ ਕੇ ਪਾ ਦਾਂਗੇ। ਦੇਖੋ ਨਾਲ ਲਾ ਕੇ ਦੇਖਣ ਦੇ ਕਿੰਨਾ ਸੋਹਣਾ ਲੱਗਣ ਡਿਆ ਨਾ। ਵਾਓ, ਸੋ ਨਾਈਸ, ਬਹੁਤ ਸੋਹਣਾ ਲੱਗਣਾ ਇਹਨਾਂ ਨੂੰ। ਠੀਕ ਹੈ ਜੀ, ਤੁਸੀਂ ਸਾਰਿਆਂ ਨੇ ਹੁਣ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ ਹੈ ਤੇ ਬਾਕੀ ਜੇ ਕੋਈ ਕਨਫਿਊਜ਼ਨ ਹੋਏਗੀ ਤੇ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਹੋਰ ਵੀ ਦੱਸ ਦਾਂਗੀ। ਤੇ ਵੈਸੇ ਸ਼ੋਪ ਲੱਭਣੀ ਕੋਈ ਔਖੀ ਨਹੀਂ ਹੈਗੀ। ਭਾਜੀ ਨੇ ਮੈਨੂੰ ਸਪੈਸ਼ਲੀ ਕਿਹਾ ਸੀ ਕਿ ਬਾਹਰੋਂ ਵੀ ਤੁਸੀਂ ਲੈ ਲਓ, ਮੇਰਾ ਨਾਂ ਨੂੰ ਸਾਰਾ ਵਲੋਗ 'ਚ ਮੈਂਸ਼ਨ ਕਰ ਦਿਓ, ਠੀਕ ਹੈ ਜੀ। ਤੇ ਓਕੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਾਂਗੇ ਹੁਣ ਆਪਾਂ ਨਵੇਂ ਵਲੋਗ ਨਾਲ।
ਚਲੋ ਠੀਕ ਹੈ ਜੀ, ਬਾਏ। ਸਿੱਧੀ ਗੱਲ।
ਜਦੋਂ ਵੀ ਮੈਂ ਸਟਿਚ ਕਰਾਂਗੀ, ਤੁਹਾਨੂੰ ਮੈਂ ਫੋਟੋ ਜ਼ਰੂਰ ਭੇਜਾਂਗੀ ਤੇ ਫਿਰ ਤੁਸੀਂ ਸਾਰਿਆਂ ਨੂੰ ਵਿਖਾਇਓ ਕਿ ਸੂਟ ਸੋਹਣਾ ਬਣਿਆ।
ਹਾਂ, ਤੇ ਬਿਲਕੁਲ, ਤੇ ਮੈਨੂੰ ਆਸ ਆ ਕਿ ਜਿਹੜੀ ਮੇਰੀ ਚੋਇਸ ਆ ਤੇ ਸਾਰਿਆਂ ਨੂੰ ਪਸੰਦ ਆਉਂਦੀ ਆ।
ਹਾਂਜੀ।
ਠੀਕ ਹੈ ਨਾ?
ਬਹੁਤ ਸੋਹਣਾ ਸੂਟ।
ਤੇ ਹੁਣ ਆਪਾਂ ਪੀਣ ਲੱਗੇ।
ਅੱਗੇ ਮੇਰੇ ਤੋਂ ਦੁਕਾਨਾਂ ਵਾਲੇ ਤੰਗ ਆ ਜਾਂਦੇ, ਕਹਿੰਦੇ ਤੁਸੀਂ ਲੱਭਦੇ ਕੀ ਹੋ ਮੈਡਮ, ਲੱਭਦੇ ਕੀ ਹੋ?
ਸੂਟ ਕਢਾਈ ਜਾਂਦੇ।
ਮੈਂ ਕਿਹਾ ਡਿਫਰੈਂਟ ਚੀਜ਼, ਜਿਹੜੀ
ਹਾਂ।
ਤੁਸੀਂ ਉਹਨਾਂ ਨੂੰ ਪਹਿਲਾਂ ਤੁਸੀਂ ਤੁਸੀਂ ਦੁਕਾਨ ਤੇ ਜਾ ਕੇ ਉਹਨਾਂ ਨੂੰ ਪਹਿਲਾਂ ਕਹਿ ਦਿਆ ਕਰੋ, ਉਹ ਚੀਜ਼ ਕੱਢੀ ਜਿਹੜੀ ਡਿਫਰੈਂਟ ਹੋਵੇ।
ਜਿਹੜੀ ਅਲੱਗ ਹੋਵੇ, ਦੁਕਾਨ 'ਚ ਅਲੱਗ ਦਿਸੇ। ਹਾਂ, ਸਹੀ ਗੱਲ ਆ।
ਕਹਿੰਦਾ
ਪਰ ਉਹਨਾਂ ਵਾਸਤੇ ਤਾਂ ਸਾਰੀਆਂ ਡਿਫਰੈਂਟ ਹੀ ਹੁੰਦੀਆਂ ਨਾ, ਉਹਨਾਂ ਤੇ ਹਰ ਇੱਕ ਚੀਜ਼ ਦਿਖਾਣਾ।
ਸਾਰੀਆਂ ਖੋਲਣ ਦੀ ਲੋੜ ਨਹੀਂ, ਕਿਉਂਕਿ ਦੁਕਾਨਦਾਰ ਕਹਿੰਦੇ ਇਹਨੇ ਲੈਣਾ ਵੀ ਹੈ ਕਿ ਨਹੀਂ ਲੈਣਾ, ਕਿਉਂਕਿ ਡਿਫਰੈਂਟ।
ਹਾਂ, ਉਹਨਾਂ ਨੇ ਭੇਤ ਪਾ ਲਿਆ ਨਾ ਹੌਲੀ ਹੌਲੀ ਮੇਰਾ।
ਹਾਂ ਹਾਂ।
ਕਹਿੰਦੇ ਮੈਡਮ ਆਹ ਤੁਹਾਡੇ ਵਾਸਤੇ ਆਹ ਚੀਜ਼ ਵ- ਵਧੀਆ ਆਈ, ਇਹ ਅਲੱਗ ਆਈ।
ਹਾਂ, ਉਹਨਾਂ ਨੂੰ ਪਤਾ ਲੱਗ ਗਿਆ। ਮੇਰੇ ਹਿਸਾਬ ਨਾਲ ਤੁਸੀਂ ਦੁਕਾਨ ਤੇ ਜਾਂਦੇ ਹੋਣੇ, ਉਹ ਕਹਿ ਦਿੰਦੇ ਹੋਣੇ, ਆਹ ਭੈਣ ਜੀ, ਆਹ ਤੁਹਾਡੇ ਵਾਸਤੇ ਸਭ ਤੋਂ ਵਧੀਆ।
ਇੱਕ ਬਲੈਕ ਦਿਖਾਉਂਦੇ, ਮੈਂ ਕਿਹਾ ਬਲੈਕ ਤੇ ਕਾਮਨ ਚੀਜ਼ ਸਾਡੇ ਲਈ ਹੋਈ ਪਈ, ਬਲੈਕ ਤੇ ਹਰ ਵਕਤ ਹੀ ਬਲੈਕ ਲੈ ਲਈਦਾ ਨਾ, ਮਰਜ਼ੀ ਦਾ ਬਲੈਕ ਤੁਸੀਂ।
ਬਲੈਕ, ਹਾਂ, ਸਾਰੇ
ਮੈਂ ਕਿਹਾ ਨਹੀਂ, ਬਲੈਕ ਨਹੀਂ
ਹਾਂਜੀ ਹਾਂਜੀ।
ਬਲੈਕ ਨਾ ਐਕਚੁਅਲੀ ਸੋਹਣਾ ਬੜਾ ਲੱਗਦਾ, ਪਰ ਜ਼ਿਆਦਾ ਹੀ ਬਲੈਕ ਬਲੈਕ।
ਲੈਣਾ। ਹਾਂ, ਜ਼ਿਆਦਾ ਹੀ ਬਲੈਕ। ਤੇ ਮੈਨੂੰ ਵੀ ਮੈਂ ਭਾਬੀ ਕੋਲ ਉਹ ਲੈ ਆਈ ਉਦਣ ਵੀ ਬਲੈਕ, ਤੇ ਬੜਾ ਡਿਆ ਸੀ ਬਲੈਕ ਲੈ ਲਓ, ਬਲੈਕ ਲੈ ਲਓ, ਆਪਣੇ ਲਈ ਲੈ ਲਓ।
ਹਾਂ, ਲਿਆਂਦਾ।
ਮੈਂ ਕਿਹਾ ਨਾ, ਡਿਫਰੈਂਟ ਚੀਜ਼ ਵਿਖਾ।
ਪਰ ਇੱਕ ਗੱਲ ਆ, ਆਹ ਆਹ ਚੀਜ਼ ਕਲਰ ਦਾ ਜਿਹੜੇ ਮਤਲਬ ਸਪੈਸ਼ਲ ਕਿਸੇ ਫੰਕਸ਼ਨਾਂ ਤੇ ਪਾਏ ਜਾਂਦੇ ਹਨਾ।
ਹਾਂ, ਫੰਕਸ਼ਨ ਤੇ ਪੈ ਜਾਣਾ ਆਰਾਮ ਨਾਲ, ਸੋਹਣਾ ਹੈ,
ਇਹ ਇਹ ਕਲਰ ਹੋਏ ਨਾ ਥੋੜੇ ਹਟ ਕੇ ਕਲਰ ਹੁੰਦੇ।
ਬਹੁਤ ਪਿਆਰੀ ਚੀਜ਼।
ਇੰਗਲਿਸ਼ ਸ਼ੇਡਾਂ ਕਹਿੰਦੇ ਇਹਨਾਂ ਨੂੰ, ਇੰਗਲਿਸ਼ ਸ਼ੇਡਾਂ ਇਹਨਾਂ ਨੂੰ ਕਹਿੰਦੇ
ਹਾਂ, ਇੰਗਲਿਸ਼ ਸ਼ਰਟ।
ਹਾਂ,
ਹੈਗੇ ਆ।
ਇਹ ਦੇਸੀ ਨਹੀਂ ਨਾ ਹੈਗਾ।
ਆ ਜਿਹੜਾ ਵੀ ਪਾਇਆ ਵੀ ਇੰਗਲਿਸ਼ ਸ਼ੇਡ ਆ।
ਇਹ ਵੀ ਬੜਾ ਪਿਆਰੀ ਚੀਜ਼ ਹੈ।
ਆ ਡੀਜੇ।
ਆ ਦਿੱਤਾ ਜੀ ਇਹਨਾਂ ਦੇ ਦੇਵਰ ਨੇ, ਦੇਵਰ ਵੀ ਹੈ, ਬ੍ਰਦਰ ਵੀ ਹੈ ਇਹਨਾਂ ਦਾ, ਤੇ ਇਹ ਵੀ ਬਰਥਡੇ ਦਿੱਤਾ।
ਬਹੁਤ ਸੋਹਣਾ ਦਿੱਤਾ ਹੈ ਵੀ, ਉਹਦੀ ਲੁੱਕ ਬਹੁਤ ਸੋਹਣੀ ਆ ਸੂਟ ਦੀ, ਜਚਿਆ ਬਹੁਤ ਉਹਨਾਂ ਨੂੰ।
ਉਹ ਵੀ ਦੱਸ ਦਾ। ਹਾਂ।
ਤੇ ਆ ਮੰਮੀ ਆਂਦੇ ਮੇਰੀ ਵੀ ਤਾਰੀਫ ਕਰ ਦੋ।
ਹਾਂ, ਮੰਮੀ ਆਂਦੀ ਮੇਰਾ ਕਿਤੇ ਕੜਾ ਪਿੱਛੇ ਨਾ ਰਹਿ ਜੇ, ਤਾਰੀਫ ਕਰੋ। ਨਹੀਂ ਭਾਈ, ਜਿੰਨੇ ਬੰਦੇ ਨੇ ਗਿਫਟ ਦਿੱਤਾ ਹੁੰਦਾ ਨਾ, ਉਹ ਉਮੀਦ ਕਰਦਾ ਵਾ ਕਿ ਮੇਰੇ ਗਿਫਟ ਨੂੰ ਵੀ ਪਿਆਰ ਨਾਲ ਵੇਖਿਆ ਜਾਵੇ, ਸਲਾਹਿਆ ਜਾਵੇ, ਹਨਾ, ਫੇਰ ਹੀ ਜੀ ਕਰਦਾ ਗਾਂਹ ਦੇਣ ਨੂੰ।
ਅਹ ਕੜਾ ਬਹੁਤ ਵਧੀਆ। ਨਾਲੇ ਇਹ ਕਿ ਇਹ ਆਲ ਓਵਰ ਇਹ ਆਲ ਓਵਰ ਪਾ ਕੇ ਬੰਦਾ ਰੱਖ ਰੱਖੇ ਰੱਖ ਸਕਦਾ ਹਨਾ, ਜਿਵੇਂ ਉਹ ਤਰ੍ਹਾਂ ਖਾਲੀ ਹੱਥ ਰਹਿੰਦੇ।
ਬਿਲਕੁਲ।
ਉਹ ਮੇਰੇ ਕੋਲ ਨਾ ਚੂੜੀਆਂ ਪੈਂਦੀਆਂ ਨਹੀਂ ਆ, ਤੇ ਮੰਮੀ ਨੂੰ ਪਤਾ ਸੀਗਾ, ਤੇ ਕੋਈ ਨਾ ਕੋਈ ਪਾ ਕੇ ਹੀ ਛੱਡਦੀ, ਕਦੀ ਪ੍ਰੈਸ ਕਦੀ ਕੁਛ।
ਹੂੰ, ਨਹੀਂ, ਬਹੁਤ ਸੋਹਣੀ ਚੀਜ਼ ਆ।
ਕੱਲ ਨਾ ਹਾਸੇ ਵਾਲੀ ਗੱਲ, ਮੈਂ ਸ਼ੰਮੀ ਜਦੋਂ ਗਏ ਨੀ ਆਪਾਂ, ਤੇ ਇਹਨਾਂ ਨੇ ਮੈਂ ਪਹਿਲਾਂ ਵੈਸੇ ਕਿਹਾ, ਮੈਂ ਕਿਹਾ ਮੈਂ ਤਾਂ ਅਹ, ਨਾਲ ਗਈ ਸੀਮਾ ਨਾਲ ਗਈ ਗਈ ਤਾਂ ਮੈਂ ਸਾਹਿਲ ਨਾਲ ਸੀ, ਤੇ ਉਹ ਕੀ ਹੋਇਆ, ਸੁਨਿਆਰੇ ਦਾ ਕੜਾ ਹੀ ਪਾ ਕੇ ਆ ਗਈ ਮੈਂ ਘਰ
ਹਾਂਜੀ ਹਾਂਜੀ। ਉਹ ਕਹਿੰਦਾ ਨਾ ਬੀਬੀ ਦੋ ਲੈ ਗਈ ਆ।
ਸੁਨਿਆਰੇ ਦਾ ਕੜਾ ਚੁੱਕ ਲਿਆਏ।
ਤੇ ਪਾ ਲਿਆਂਦਾ, ਤੇ ਇੱਥੇ ਆ ਕੇ ਮੈਨੂੰ ਗੋਲਡੀ ਨੇ ਕਿਹਾ, ਕਹਿੰਦਾ ਮੰਮੀ ਇਹ ਤੇਰੇ ਤੇ ਕੜਾ ਬੜਾ ਸੋਹਣਾ ਜੇ ਕਿੱਥੋਂ।
ਤੇ ਤੁਹਾਨੂੰ ਉੱਥੇ ਪਤਾ ਨੀ ਲੱਗਾ ਦੁਕਾਨ ਤੇ?
ਯਾਰ ਨਾ ਪਤਾ ਨੀ ਲੱਗਾ ਮੈਨੂੰ, ਕਹਿੰਦਾ ਆਂਟੀ ਜੀ ਇੱਕ ਤੁਸੀਂ ਲੈ ਲਓ। ਮੈਂ ਕਿਹਾ ਚੱਲ ਵਿਖਾ ਦੇ। ਫਿਰ ਉਹਨੇ ਮੇਰੇ ਹੱਥ 'ਚ ਪਾ,
ਉਹਨੇ ਕਿਹਾ ਤੁਸੀਂ ਲੈ ਲਓ, ਤੁਸੀਂ ਸਮਝਣਾ ਗਿਫਟ ਦੇਣ ਦਿਆ।
ਫਿਰ ਘਰ ਆ ਕੇ ਉਹਨੂੰ ਮੈਂ
ਏਦਾਂ ਹੀ ਹੁੰਦਾ ਜਦੋਂ ਕਿਸੇ ਲਈ ਚੀਜ਼ ਖਰੀਦਣ ਜਾਓ ਨਾ, ਆਪਣਾ ਵੀ ਮਨ ਨਾਲ ਲਾਲਚ ਨਾਲ ਭਰ ਜਾਂਦਾ ਵੀ ਆਪਾਂ ਕੋਲ ਨਾ ਕੋਲ ਲੈ ਲਈਏ।
ਆਂਦੇ ਹੀ ਉਹਨੂੰ ਮੈਂ ਫੋਨ ਕੀਤਾ ਤੇਰੇ ਸਾਹਮਣੇ, ਤੇ ਮੈਂ ਕਿਹਾ ਬੇਟਾ ਤੁਹਾਡਾ ਕੜਾ ਮੇਰੇ ਕੋਲ।
ਹਾਂਜੀ।
ਆਂਦਾ ਅੱਛਾ। ਮੈਂ ਕਿਹਾ ਕੀ ਦੇ ਲਾ, ਮੈਂ ਕਿਹਾ ਲਾ ਲਾ।
ਉਹਨੂੰ ਯਾਦ ਹੀ ਨਹੀਂ, ਪਰ ਉਹਨੂੰ ਬਾਅਦ ਚ ਜਦੋਂ ਕਰਾ- ਕਰਦੇ ਨਾ ਤੇ ਉਹਨੂੰ ਉਦੋਂ ਯਾਦ ਆਣਾ ਸੀਗਾ।
ਉਹਨੂੰ ਵੀ ਨਹੀਂ ਯਾਦ ਹੈਗਾ ਸੀ। ਹਾਂ, ਤੇ ਸੀਸੀਟੀਵੀ ਕੱਢਦਾ ਤੇ ਬਾਅਦ ਚ ਉਹ ਅਗਲੇ ਕਹਿਣਾ ਉਹ ਰਿਆ ਲਾ ਕੇ ਲੈ ਗਈ ਉਹ ਤੇਰਾ ਚੰਗਾ।
ਪਰ ਇਹ ਵੀ ਚੰਗੇ ਵੇਲੇ, ਹਾਂ, ਇਹ ਵੀ ਚੰਗੇ ਵੇਲੇ ਹੋ ਗਿਆ ਕਿ ਤੁਹਾਡੇ ਇਹਨਾਂ ਨੇ ਵੇਖ ਲਿਆ ਕਿ ਤੁਹਾਡੇ ਹੱਥ 'ਚ ਕੜਾ ਕੀ ਆ।
ਆ ਨੂੰ ਇਹਨਾਂ ਨੇ ਕਿਸੇ ਨੇ ਨੀ ਵੇਖਿਆ ਕੱਲ ਆਪਾਂ ਸ਼ੁਰੂ।
ਅਸਲ 'ਚ ਮੈਂ ਵੀ ਬੜੇ ਸੂਟ ਵੇਖੇ ਸੀ ਤੇ ਮੈਨੂੰ ਕੁਛ ਨਹੀਂ ਪਸੰਦ ਆਉਣ ਡਿਆ, ਉਹਦੀ ਸਾਰੀ ਦੁਕਾਨ ਹੀ ਫੋਲ ਮਾਰੀ ਮੈਂ।
ਮੈਂ ਚਾਹ ਲੈ ਕੇ ਆਵਾਂ। ਹਾਂ।
ਅੱਛਾ।
ਤੇ ਮੈਨੂੰ ਸੂਟ ਜਦੋਂ ਉਹਨੇ ਮੈਨੂੰ ਆਹ ਸੂਟ ਵਿਖਾਇਆ, ਸਿਰਫ ਇਹ 'ਚ ਦੋ ਪੀਸ ਹੈਗੇ ਸੀ। ਤੇ ਮੇਰਾ ਫਿਰ ਮੈਂ ਕਹਾਂ ਵੀ ਇਹ ਮੈਂ ਕੀ ਕਰਾਂ, ਮੈਂ ਹੁਣ kiran ਲਈ ਲਵਾਂ, ਆਪਣੇ ਲਈ ਲਵਾਂ?
ਇਹ ਕਲਰ ਵੀ ਥੋੜਾ ਉਹ ਹੀ ਨਾ।
ਮੈਂ ਕਿਹਾ ਦੋਵੇਂ ਕਰਦੇ, ਕਹਿੰਦਾ ਦੋਵੇਂ ਕਰਦਾ।
ਅੱਛਾ।
ਆਹੋ, ਮੈਨੂੰ ਉਹਨੇ ਬੜੇ ਵਿਖਾਏ, ਕਹਿੰਦਾ ਤੁਸੀਂ ਆਪਣੇ ਲਈ ਹੋਰ ਲਓ, ਆਪਣੇ ਲਈ ਹੋਰ ਲਓ।
ਕਿਹੜੇ ਦੋ ਇਸ ਤਰ੍ਹਾਂ ਦਾ ਸੇਮ ਇਸ ਤਰ੍ਹਾਂ ਦਾ ਲਿਆ? ਫਿਰ ਇਹਦਾ ਮਤਲਬ ਤੁਸੀਂ ਸੇਮ ਇਸ ਤਰ੍ਹਾਂ ਦਾ ਡਿਜ਼ਾਈਨ ਲੈਣਾ।
ਨਹੀਂ, ਮੇਰੇ ਸ਼ੇ- ਅਹ ਮਹਿੰਦੀ ਮਹਿੰਦੀ ਜਿਹੀ ਸ਼ੇਡ ਆ, ਯੈਲੋ ਯੈਲੋ ਆ ਸੇਮ।
ਨਹੀਂ, ਉਹ ਹਿਰਨ ਬਣਿਆ ਕਿ ਸ਼ੇਰ ਬਣਿਆ? ਹਿਰਨ ਬਣਿਆ। ਤੇ ਤੁਸੀਂ ਵੀ
ਹਿਰਨ ਹੈ, ਪਤਾ ਨਹੀਂ ਹਿਰਨ ਆ ਕਿ ਸ਼ੇਰ ਆ, ਉੱਤੇ ਇਦਾਂ ਹੀ ਆ ਸੇਮ।
ਤੁਸੀਂ ਵੀ ਸਵਾ ਲਿਓ, ਮੈਂ ਵੀ ਸਵਾ ਲਾਂਗੀ, ਫਿਰ ਦੋਵੇਂ ਜਾਣੇ ਪਾ ਕੇ ਫੋਟੋ ਖਿੱਚ ਲਾਂਗੇ।
ਸਵਾਣਾ ਮੈਂ ਟਵਿਨਿੰਗ ਕਰਾਂਗੇ ਤੇ ਸ਼ੋਰਟ ਸ਼ੋਰਟ ਬਣਾ ਲਾਂਗੇ ਕੋਈ।
ਆ
ਤੇ ਫਿਰ ਮੈਂ ਕਿਹਾ ਮੈਨੂੰ ਇਹੋ ਹੀ ਪਸੰਦ ਆ। ਕਹਿੰਦਾ ਤੁਸੀਂ ਉਹਨਾਂ ਲਈ ਗਿਫਟ ਕੇ, ਮੈਂ ਕਿਹਾ ਦੋਵਾਂ ਵਾਸਤੇ ਵਧੀਆ ਲੱਗਣਾ, ਮੈਂ ਕਿਹਾ ਦੋਵਾਂ ਹੀ ਦੇ ਦਿਓ।
ਤੁਸੀਂ ਕਹੋ, ਤੁਸੀਂ ਕਹਿਣਾ ਇੱਕ ਗਿਫਟ ਮੈਂ ਆਪਣੇ ਆਪ ਨੂੰ ਕੀਤਾ, ਇੱਕ ਗਿਫਟ ਮੈਂ ਕਿਸੇ ਹੋਰ ਨੂੰ ਕਰਨਾ।
ਆਹੋ। ਮੈਨੂੰ ਕਹਿੰਦਾ ਬਲੈਕ ਲੈ ਲਓ, ਬਲੈਕ ਲੈ ਲਓ। ਮੈਂ ਕਿਹਾ ਨਹੀਂ, ਬਲੈਕ ਨਹੀਂ ਲੈਣਾ, ਇਹੋ ਕਰ ਦੋ। ਮੈਂ ਕਿਹਾ ਫਿਰ ਬਹੁਤ ਨਾ ਮੇਰੇ ਭਾਬੀ ਨੇ ਵੀ ਉੱਥੇ ਮੈਨੂੰ ਬਲੈਕ ਦੇ ਦਿੱਤਾ।
ਬਲੈਕ ਅੱਜ ਕੱਲ੍ਹ ਸੀਰੀਅਸਲੀ ਕਾਮਨ ਸ਼ੇਡ ਹੋ ਗਈ ਆ। ਬਲੈਕ ਪਾਇਆ ਬੰਦਾ ਨਾ।
ਤਿੰਨ ਸੂਟ ਦਿੱਤੇ, ਇੱਕ ਮੰਮੀ ਨੇ, ਇੱਕ ਭਾਬੀ ਨੇ, ਤੇ ਬਲੈਕ ਉਹਨਾਂ ਨੇ ਆਪਣੇ ਲਈ ਲਿਆ ਸੀ। ਮੈਂ ਕਿਹਾ ਭਾਬੀ ਦੇ ਦਿਓ, ਸੋਹਣਾ ਬਲੈਕ ਯਾਰ ਹੁੰਦਾ ਹੀ ਇਦਾਂ ਦਾ ਵਾ, ਬਦੋ ਬਦੀ ਖਿੱਚ ਲਈਦਾ।
ਅੱਛਾ। ਉਹ ਨਾ ਅਟਰੈਕਟ ਕਰਦਾ ਬੰਦੇ ਨੂੰ ਆਪਣੇ ਵੱਲ।
ਤੇ ਉਹ ਮੈਂ ਕਿਹਾ ਹਜੇ ਤੇ ਅਨਸਟਿਚ ਪਿਆ ਵਾ ਬਲੈਕ ਵੀ, ਤੇ ਫਿਰ ਥੋੜੀ ਬਲੈਕ ਲੈ ਲਾਂਗੇ।
ਹੂੰ। ਅੱਛਾ।
ਤੇ ਤੈਨੂੰ ਵੀ ਬਰਥਡੇ ਤੇ ਮੈਂ ਨਹੀਂ ਬਲੈਕ ਦੇਣਾ ਚਾਹੁੰਦੀ, ਸਿੱਧੀ ਗੱਲ। ਮੈਂ ਕਿਹਾ ਨਹੀਂ ਯਾਰ, ਰਹਿਣ ਦੇ ਤੂੰ, ਆਹ ਹੀ ਦੇ ਦੇ।
ਅੱਛਾ।
ਮੈਂ ਕਿਹਾ ਮੈਨੂੰ ਆ ਇਹਦੇ ਤੇ ਹੀ ਅੱਖ ਮੇਰੀ।
ਹਾਂ, ਨਹੀਂ, ਕਲਰ ਵਧੀਆ।
ਜਦੋਂ ਪੈਕ ਕਰਾਏ ਤੇ ਉਹ ਕੁੜੀ ਨਾਲ ਮੈਂ ਕਹਿਣ ਲੱਗ ਪਈ, ਮੈਂ ਵੀ ਹੋ ਗਏ ਸੂਟ? ਕਹਿੰਦਾ ਹੋ ਗਏ। ਕਹਿੰਦੇ ਹੋਰ?
ਅੱਛਾ।
ਕਹਿੰਦੇ ਹੋਰ ਨਹੀਂ।
ਬਿਲਕੁਲ ਉਹ ਬਣਿਆ ਨਾ ਯੂਨੀਕ ਜਿਹਾ, ਇਸ ਤਰ੍ਹਾਂ ਇਹਨਾਂ ਨੇ ਹਿਰਨ ਦਾ ਪੈਚ ਲਾਇਆ।
ਹਾਂ, ਸਭ ਤੋਂ ਜ਼ਿਆਦਾ ਮੈਨੂੰ ਇਹਦਾ ਦੁਪੱਟਾ ਪਸੰਦ ਆਇਆ।
ਦੁਪੱਟਾ ਬਹੁਤ ਸੋਹਣਾ, ਕਿਉਂਕਿ ਦੁਪੱਟੇ ਦੁਪੱਟੇ ਨਾਲ ਹੀ ਗ੍ਰੇਸ ਆਂਦੀ ਆ ਜਿਹੜੇ ਸੂਟ ਦੀ।
ਹਾਂ, ਸਭ ਤੋਂ ਜ਼ਿਆਦਾ ਦੁਪੱਟਾ ਗ੍ਰੇਸਫੁਲ ਬਹੁਤ ਆ। ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਆ ਕਿ ਪਲੇਨ ਤੇ ਐਵੇਂ
ਹਾਂ, ਮੈਂ ਵੈਸੇ ਵੀ ਸਾਈਡ ਤੇ ਲੈਣੀ ਨਾ ਤੇ ਆ ਸੋਹਣਾ ਲੱਗੂ।
ਜਿੱਦਾਂ ਤੁਸੀਂ ਸਾਈਡ ਲੈਂਦੇ, ਬੜੀ ਸੋਹਣਾ ਲੱਗਣਾ ਤੁਹਾਨੂੰ।
ਹਾਂ, ਇੱਕ ਸਾਈਡ ਤੇ ਤੇ ਮੇਰੀ ਹਾਈਟ ਦੇ ਹਿਸਾਬ ਨਾਲ ਦੁਪੱਟਾ ਵੀ ਕਾਫੀ ਵੱਡਾ ਹਨਾ।
ਹਾਂ, ਖੁੱਲਾ ਡੁੱਲਾ ਢਾਈ ਮੀਟਰ ਦਾ ਹੋਣਾ
ਹਾਂ, ਸਾਈਡ ਤੇ ਲੈਣੀ ਨਾ ਤੇ ਆ ਵਧੀਆ ਡਬਲ ਸ਼ੇਡ ਹੈ ਨਾ, ਇੱਕ ਅਲੱਗ ਜਿਹੀ ਚੀਜ਼ ਹੋ ਗਈ ਨਾ, ਹਨਾ।
ਤੁਹਾਡੇ ਹਿਸਾਬ ਨਾਲ ਸੂਟ। ਅਲੱਗ ਚੀਜ਼ ਹੈਗੀ।
Thank you so much ਜੀ ਸ਼ੰਮੀ ਢਿੱਲੋਂ ਦਾ ਗਿਫਟ ਬਹੁਤ ਸੋਹਣਾ ਲੱਗਾ ਮੈਨੂੰ। ਤੇ ਇਹਨਾਂ ਦਾ ਰਾਤੀ ਵੀ ਫੋਨ ਆਇਆ, ਪਰ ਰਾਤੀ ਆਪਾਂ ਬਾਹਰ ਸੀਗੇ।
ਆਹ ਮੈਂ ਕਿਹਾ ਹੁਣ ਮੈਂ ਦੇ ਕੇ ਆਉਣਾ ਗਿਫਟ, ਕੀ ਕਰਾਂ? ਤੇ ਫਿਰ ਡਿਨਰ ਤੇ ਗਏ ਹੋਏ ਸੀ।
ਤੇ ਆਪਾਂ ਲੇ ਹਾਂ, ਲੇਟ ਆਏ, ਆਪਾਂ ਡਿਨਰ ਤੇ ਗਏ ਸੀ ਤੇ ਆਪਾਂ ਫਿਰ ਕਾਫੀ ਲੇਟ ਆਏ ਘਰ, ਤੇ ਉਸ ਕਰਕੇ ਰਾਤੀ ਆਪਾਂ ਆ ਨਹੀਂ ਪਾਏ ਤੇ ਉਹਦੇ ਲਈ ਸੌਰੀ। ਤੇ ਫਿਰ ਸਵੇਰੇ ਇਹਨਾਂ ਦਾ ਫੋਨ ਆਇਆ ਤੇ ਸਵੇਰੇ ਆਪਾਂ ਕਿਹਾ ਚਲੋ ਆ ਜਾਓ, ਕਿਉਂਕਿ ਮੈਂ ਕਾਸ਼ੀ ਨੂੰ ਜਾਂਦੀ ਆ ਛੱਡਣ ਵਾਸਤੇ ਸਾਢੇ ਛੇ ਵਜੇ। ਤੇ ਫਿਰ ਅਹ, ਮੰਮੀ ਨੂੰ ਕਾਲ ਆਈ ਤੇ ਮੰਮੀ ਕਹਿੰਦੇ ਆ ਜਾਓ।
ਮੈਂ ਕਿਹਾ ਬਾਅਦ ਵਿੱਚ ਸ਼ੂਟਿੰਗ 'ਚ ਜਿਉਂ ਲੱਗੀਦਾ ਤੇ ਫ੍ਰੀ ਹੋਈਦਾ ਹੀ ਨਹੀਂ ਹਨਾ।
ਫਿਰ ਬਾਅਦ ਚ ਸੀਰੀਅਸਲੀ ਟਾਈਮ ਨਹੀਂ ਲੱਗਦਾ, ਤੁਸੀਂ ਵੀ ਮੈਂ ਵੀ।
ਤੇ ਮੈਂ ਕਿਹਾ ਚੱਲ ਮੈਂ ਵੀ ਆਪਣਾ ਕੰਮ ਦਬਦਬ ਕਰ ਆਵਾਂ, ਫੇਰ ਤੇ ਬਸ ਫੇਰ ਨਹੀਂ ਨਿਕਲਿਆ ਜਾਂਦਾ ਘਰੋਂ।
ਤੇ ਫੇਰ ਤੇ ਬਸ ਸ਼ੂਟਿੰਗ ਸ਼ੂਟਿੰਗ ਐਂਡ ਸ਼ੂਟਿੰਗ।
ਹਾਂ, ਸ਼ੂਟ ਸ਼ੂਟ ਸ਼ੂਟ।
ਤੁਹਾਡੀ ਤੇ ਰਾਤ ਤੱਕ ਨਹੀਂ ਤੁਹਾਡੀ
ਕਾਸ਼ੀ ਕਹਿੰਦੀ ਆਪ ਲੋਗ ਸ਼ੂਟਿੰਗ ਕਰੋ ਨਾ, ਸ਼ੂਟਿੰਗ ਕਿਉਂ ਨਹੀਂ ਕਰ ਰਹੇ? ਮੇਰਾ ਸਿਰ ਮਤ ਖਾਓ, ਸ਼ੂਟ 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 ਕਰੋ।
ਅੱਛਾ, ਜਦੋਂ ਉੱਥੇ ਗਈ ਤੁਹਾਡੇ ਕਹਿੰਦੀ ਕਹਿੰਦੀ ਬੜਾ ਸ਼ੂ ਬੜੀ ਸ਼ੂਟਿੰਗ ਕਰਤੀ ਹੈ ਸ਼ੰਮੀ ਢਿੱਲੋਂ, ਬੜੀ ਸ਼ੂਟਿੰਗ ਕਰਤੀ ਹੈ।
ਹਾਂ, ਕਹਿੰਦੀ ਰਹਿੰਦੀ ਹੈ, ਉਹਨਾਂ ਨੂੰ ਪੈ ਜਾਂਦੀ ਅੱਗੋਂ, ਸ਼ੂਟ ਕਰੋ।
ਮੈਂ ਕਿਹਾ ਸ਼ੰਮੀ ਢਿੱਲੋਂ ਕੀ ਹੁੰਦਾ ਵਾ? ਨਹੀਂ, ਉਸਕਾ ਨੇਮ ਹੈ ਨਾ ਸ਼ੰਮੀ ਢਿੱਲੋਂ।
ਕੋਈ ਗੱਲ ਨਹੀਂ ਯਾਰ, ਫਿਰ ਕੀ ਆ।
ਉਹ ਤੁਹਾਨੂੰ ਪਹਿਲਾਂ ਤੋਂ ਹੀ- ਪਹਿਲਾਂ
ਆਂਟੀ ਜੀ ਲੈ ਆਏ ਆ ਚਾਹ, ਆ ਲੋ ਹੈ, ਆ ਜਾਓ ਤੁਸੀਂ ਵੀ ਸਾਰੇ ਜਣੇ ਪੀ ਲਓ।
ਚਾਹ ਨਾਲ ਭੁਜੀਆ ਤੇ ਨਾਲ ਭੁਜੀਆ ਤੇ ਨਾਲ ਰਸ ਖਾਣੇ।
ਨਹੀਂ, ਆਹ ਹੀ ਖਾ ਲੈਂਦੇ ਮਾਸਾ ਹੁਣ ਫਿਰ।
ਇਹ ਕਹਿੰਦੇ ਸੀ ਆਪਾਂ ਸਾਢੇ ਅੱਠ ਜਾਣਾ, ਆਪਾਂ ਕਿਹਾ ਆਪਾਂ ਤੁਹਾਨੂੰ ਚਾਹ ਪੀਤੇ ਬਿਨਾਂ ਜਾਣ ਨਹੀਂ ਦੇਣਾ, ਭਾਵੇਂ ਤੁਸੀਂ ਸਾਢੇ ਅੱਠ ਜਾਣਾ ਵਾ, ਪਰ ਪਰ ਆਪਾਂ ਚਾਹ ਪਿਆ ਕੇ ਤੁਹਾਨੂੰ ਭੇਜਣੀ।
ਹਾਂ, ਸਹੀ ਗੱਲ ਆ।
ਚਾਹ ਤੋਂ ਬਿਨਾਂ ਜਿਵੇਂ ਉਹ ਕਹਿੰਦੇ ਨਾ ਕਿ ਸਾਰਾ ਕੁਝ ਬੰਦਾ ਖਵਾ ਪਿਆ ਦਿੰਦਾ, ਪਰ ਜਦੋਂ ਚਾਹ ਨਹੀਂ ਨਾ ਪਿਆਉਂਦਾ ਉਹ ਲੱਗਦਾ ਕੁਝ ਅਧੂਰਾ ਅਧੂਰਾ ਜਿਹਾ।
ਹਾਂ, ਪਤਾ ਪੁੱਛ ਪੁੱਛਣ ਵਾਲਾ ਵੀ ਪਤਾ ਕੀ ਕਹਿੰਦਾ? ਚਾਹ ਪਿਆਈ?
ਚਾਹ ਪੀਣੀ ਹੈ?
ਨਹੀਂ, ਜੇ ਉਹਨੇ ਹੋਰ ਕੁਝ ਕਹਤਾ ਨਾ, ਕੋਲਡ ਡਰਿੰਕ, ਪਾਣੀ ਆ ਆ ਚਾਹ ਨਹੀਂ ਪਿਆਈ, ਓਦਾਂ ਕਰਤਾ।
ਨਹੀਂ ਪੀਣੀ? ਚਲੋ ਠੀਕ ਹੈ। ਮੈਂ ਤੇ ਉਹੀ ਕਹਿ ਰਹੀ ਆ ਕਿ ਦੁਨੀਆ ਦਾ ਸਾਰਾ ਸਮਾਨ ਆ ਜਾਂਦਾ ਵਾ, ਕੋਲਡ ਡਰਿੰਕ ਤੇ ਬਿਸਕਿਟ ਜਾਂ ਕੋਈ ਵੀ ਸਨੈਕਸ ਆ ਜੇ, ਪਰ ਜੇ ਕੋਈ ਚਾਹ ਅਧੂਰਾ ਅਧੂਰਾ ਜਿਹਾ ਲੱਗਦਾ ਆਪਾਂ ਪੰਜਾਬੀਆਂ ਨੂੰ।
ਹਾਂ
ਕਿਰਨ ਯਾਦ ਆ ਆਪਾਂ ਗਏ ਸੀ ਇੱਕ ਵਾਰੀ, ਆਪਾਂ ਨਾਂ ਨਹੀਂ ਲੈਣਾ, ਨਾਂ ਨਹੀਂ ਲੈਣਾ।
ਹਾਂ, ਇੱਕ ਵਾਰੀ ਆਪਾਂ ਕਿਸੇ ਦੇ ਘਰ ਗਏ, ਉਹਨਾਂ ਨੇ ਸਾਨੂੰ ਇੰਨਾ ਖਵਾਇਆ, ਇੰਨਾ ਖਵਾਇਆ, ਸਾਰੇ ਹੀ ਦੁਨੀਆ ਦਾ ਸਮਾਨ ਖਵਾਤਾ, ਬਸ ਸਾਨੂੰ ਚਾਹ ਨਹੀਂ ਪੁੱਛੀ। ਆਪਾਂ ਘਰ ਆ ਕੇ ਕਿਹਾ ਮਜ਼ਾ ਜਿਹਾ ਨਹੀਂ ਆਇਆ।
ਹਾਂ, ਤੁਸੀਂ ਤਾਂ ਅੱਗੇ ਚਾਹ ਦੇ ਅਮਲੀ ਸਾਰੇ ਜਣੇ ਮੇਰੇ ਕੋਲ।
ਮੈਂ ਨਹੀਂ ਹੈਗੀ, ਮੰਮੀ ਨੇ ਹੁਣੇ ਚਾਹ ਪੀਤੀ ਜਾਵੇ ਕੋ ਫੇਰ ਗਲਾਸ ਭਰ ਲਿਆ।
ਮੰਮੀ ਕਹਿੰਦੇ, ਮੰਮੀ ਕਹਿੰਦੇ ਚੱਲ ਤੂੰ ਆਈ ਆ, ਮੈਂ ਵੀ ਤੇਰੇ ਪੱਜ ਚਾਹ ਪੀ ਲੂੰਗੀ, ਜਿੱਦਾਂ ਸਾਲ ਹੋ ਗਿਆ ਹੁੰਦਾ ਚਾਹ ਨਹੀਂ ਮਿਲੀ।
ਹਾਂ, ਇਹਨਾਂ ਨੇ ਅਜੇ ਗਲਾਸ ਚੁੱਕ ਕੇ ਰੱਖਿਆ ਹੀ ਆ ਚਾਹ ਦਾ, ਤੇ ਤੁਹਾਡੇ ਤੁਹਾਡੇ ਬਾਜ ਨਾਲ ਤੇ ਮੈਂ ਵੀ ਚਾਹ ਪੀ ਲੂੰਗੀ।
ਮੈਂ ਤੁਹਾਨੂੰ ਦੱਸਾਂ, ਜਿਨ੍ਹਾਂ ਦੇ ਘਰ ਆਪਾਂ ਗਏ, ਮੀਂਹ 'ਚ ਗਏ, ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਸੀ, ਆਪਾਂ ਚਲੇ ਗਏ। ਤੁਸੀਂ ਮੰਨਣਾ ਨਹੀਂ, ਮਤਲਬ ਇੰਨਾ, ਮਤਲਬ ਪੰਜ ਮਿੰਟ ਆਪਾਂ ਬੰਦੇ ਸੀ ਨਾ, ਫਿਰ ਕੁਝ ਨਾ ਕੁਝ ਆ ਜਾਂਦਾ ਸੀ।
ਬੜਾ ਵਧੀਆ ਖਵਾਇਆ, ਕਦੀ ਫਰੂਟ ਕੱਟ ਕੇ, ਕਦੀ ਕੁਛ, ਕਦੀ
ਆ thank you.
ਤੇ ਆਪਾਂ ਪਤਾ ਕੀ ਕਹੀਏ ਦੋਵੇਂ ਜਣੀਆਂ, ਚਾਹ ਨਹੀਂ ਪੀਣੀ
ਕੁਛ, ਇੱਕ ਦੂਜੇ ਤੋਂ ਚਾਹ ਨਹੀਂ ਪਿਆਣੀ ਉਹਨਾਂ ਚਾਹ ਨਹੀਂ ਦੇਣੀ।
ਤੁਸੀਂ ਕਹਿ ਦੇਣਾ ਸੀ।
ਆਪਾਂ ਕਹੀ ਜਾਵੇ ਮੈਂ ਮੰਮੀ ਚਾਹ ਦੇਣੀ ਨਹੀਂ।
ਇਹ ਮੈਨੂੰ ਕਹਿੰਦੀ ਬਹਿ ਜਾ ਮੰਮੀ ਬਹਿ ਜਾ, ਮੈਂ ਕਿਹਾ ਸ਼ਾਇਦ ਹੁਣੇ ਚਾਹ ਲਿਆ ਕੇ।
ਸਾਨੂੰ ਅੱਠ ਵੱਜ ਗਏ ਚਾਹ ਦੇ ਚੱਕਰ 'ਚ।
ਜੂਸ ਪਿਆਇਆ, ਕੋਲਡ ਡਰਿੰਕ ਪਿਲਾਈ, ਮਤਲਬ ਆ ਗਏ ਫਿਰ ਆਪਾਂ।
ਹਾਰ ਕੇ ਉੱਠ ਕੇ ਆਉਣਾ ਹੀ ਪਿਆ।
ਹਾਰ ਕੇ ਉੱਠ ਗਏ।
ਮੈਂ ਤਾਂ ਰਸਤੇ 'ਚ ਕਿਹਾ, ਮੈਂ ਕਿਹਾ ਵੇਖ ਕੋਈ ਭੈਣਾ ਵੇਖੀਏ ਚਾਹ ਤੇ ਪੀ।
ਉਹਨਾਂ ਨੇ ਐਕਚੁਅਲੀ ਸਾਨੂੰ ਹੈਲਦੀ ਹੈਲਦੀ ਚੀਜ਼ਾਂ ਖਵਾਈਆਂ ਨਾ, ਉਹ ਕੀ ਕਹਿੰਦੇ ਡਰੈਗਨ ਫਰੂਟ, ਕੀਵੀ, ਪਾਵ ਭਾਜੀ, ਜੂਸ, ਕੋਲਡ ਡਰਿੰਕ, ਡੋਸਾ, ਤੇ ਪਰ ਚਾਹ ਨਹੀਂ ਪਿਆਈ।
ਹਾਂ, ਚਾਹ ਨਹੀਂ ਪਿਆਈ, ਆਹ ਚੀਜ਼ਾਂ ਖਵਾਈਆਂ, ਡੋਸਾ ਡੋਸਾ, ਪਰ ਚਾਹ ਨਹੀਂ ਪਿਆਈ। ਲਓ ਜੀ ਫੜੋ।
ਆਪਾਂ ਤੁਹਾਨੂੰ ਪਰ ਚਾਹ ਪਿਆ ਦੇਣੀ, ਤੁਹਾਨੂੰ ਮੌਕਾ ਨਹੀਂ ਮਿਲਣਾ ਕਹਿੰਦਾ ਸਾਨੂੰ ਚਾਹ ਨਹੀਂ ਪਿਆਈ।
ਹਾਂ, ਅਸੀਂ ਤੇ ਪੀ ਕੇ ਜਾਵਾਂਗੇ।
ਮੈਂ ਨਹੀਂ
ਗਲਾਸ ਖਾਲੀ ਲਿਆਉਣਾ ਸੀ ਯਾਰ, ਥੋੜੀ ਪਾ ਲੈਂਦੀ ਮੈਂ, ਥੋੜੀ ਨੂਰ ਨੂੰ ਦੇ ਦਿੰਦੀ।
ਤੇ ਨੂਰ ਦੀ ਆ।
ਕਦੋਂ ਥੋੜੀ ਨੂਰ ਦੀ ਆ, ਤੂੰ ਜਿੱਦੀ
ਉਹਨੇ ਇੰਨੀ ਪੀਣੀ ਨਹੀਂ ਆ,
ਕਿਉਂ ਨੂਰ ਚਾਹ ਨਹੀਂ ਪੀਂਦੀ?
ਨਹੀਂ ਪੀ,
ਪੀ ਕੇ ਆਈ ਆ।
ਤੇ ਪੀ ਲੇਗੀ ਉਹ ਉਹ ਪੀ ਲੈਂਦੀ ਹੁੰਦੀ, ਉਹ ਜਿਵੇਂ ਮਾਵਾਂ ਕਹਿੰਦੀਆਂ ਨਾ ਬੱਚੇ, ਉਹ ਨਹੀਂ ਉਹਨੇ ਪੀ ਲੈਣੀ, ਉਹ ਮਾਵਾਂ ਨਹੀਂ ਕਹਿੰਦੀਆਂ ਤੁਸੀਂ ਬੱਚਿਓ ਪੀਣੀ ਨਹੀਂ ਆ, ਬਾਅਦ
ਕੋਈ ਗੱਲ ਨਹੀਂ। ਦੁੱਧ ਲਿਆਦਾ, ਦੁੱਧ ਕੌਫੀ ਪੀਣੀ ਆ? ਅੱਛਾ ਮੇਰੀ ਗੱਲ, ਸ਼ੇਕ ਪੀਣਾ ਈ?
ਬਾਅਦ ਚੋਂ ਬੱਚੇ ਸਾਰਾ ਕੁਝ ਖਾ ਪੀ ਲੈਂਦੇ।
ਮੈਨੂੰ ਤਾਂ ਬੜੇ ਸ਼ੇਕ ਬਣ ਜਾਣਾ
ਇਹ ਪੰਜਾਬੀ ਮਾਵਾਂ ਦੀ ਖਾਸੀਅਤ ਹੈਗੀ ਆ, ਇਹਨੇ ਨਹੀਂ ਪੀਣੀ, ਇਹਨੇ ਨਹੀਂ ਪੀਣੀ।
ਤੇ ਭਾਵੇਂ ਦਿਲ ਕਰਦਾ ਹੋਵੇ।
ਦਿਲ ਕਰਦਾ ਹੁੰਦਾ ਬੱਚਿਆਂ ਦਾ ਪੀਣ ਦਾ, ਉਹਨੇ ਪੀ ਵੀ ਲੈਣੀ ਸਾਰੀ, ਤੁਸੀਂ ਕਹੀ ਜਾਂਦੇ ਉਹਨੇ ਨਹੀਂ ਪੀਣੀ। ਚੱਲ ਨੂਰ ਪੀ ਲੈ, ਪੀ ਲੈ ਚਾਹ, ਮੰਮੀ ਤੋਂ ਡਰਨਾ ਨਹੀਂ।